ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਦੀ ਪ੍ਰੈਸ ਕਾਨਫਰੰਸ ਵਿੱਚ ਤੁਹਾਡਾ ਸਾਰਿਆਂ ਦਾ ਇੱਥੇ ਆਇਆਂ ਨੂੰ ਜੀ ਆਇਆਂ ਨੂੰ। ਇਹ ਪ੍ਰੈਸ ਕਾਨਫਰੰਸ ਜੋ ਅਸੀਂ ਹਰ ਸਾਲ ਇੱਥੇ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜੋ ਗੁਰਿਆਈ ਗੁਰਪੁਰਬ ਮਨਾਉਂਦੇ ਹਾਂ, ਉਹ 20 ਮਈ ਨੂੰ ਆ ਰਿਹਾ। ਅਸੀਂ ਇਹ ਗੁਰਪੁਰਬ ਤਕਰੀਬਨ 1967 ਤੋਂ ਲੈ ਕੇ ਤਕਰੀਬਨ 58, 59 ਸਾਲ ਹੋ ਗਏ ਕਿ ਅਸੀਂ ਇਹ ਲਗਾਤਾਰ ਗੁਰੂ ਮਹਾਰਾਜ ਦੀ ਕਿਰਪਾ ਨਾਲ ਕਰਦੇ ਆ ਰਹੇ ਹਾਂ। ਜਿਹੜਾ ਇਹ ਸਮਾਗਮ 20 ਤਰੀਕ ਨੂੰ ਹਰ ਸਾਲ ਦੀ ਤਰ੍ਹਾਂ ਸ਼ਾਮ ਦਾ ਰੱਖਿਆ ਸੀ, 3 ਵਜੇ ਤੋਂ ਲੈ ਕੇ ਤੇ 11 ਵਜੇ ਤੱਕ। ਜਿਹੜਾ ਅੱਜ ਕੱਲ੍ਹ ਦਾ ਹਾਲਾਤ ਚੱਲ ਰਹੀ ਹੈ, ਕੋਈ ਲਾਈਟਾਂ ਦੀ, ਬਲੈਕ ਆਊਟ ਦੀ, ਉਹਨੂੰ ਮੁੱਖ ਰੱਖਦਿਆਂ ਇਹ ਦਿਨ ਉਹੀ, ਰਾਗੀ ਵੀ ਉਹੀ, ਸਾਰਾ ਸਮਾਗਮ ਉਹੀ। ਤੇ ਸਵੇਰੇ 8 ਵਜੇ ਤੋਂ ਸ਼ੁਰੂ ਕਰ ਦੇਣਾ ਹੈ ਤੇ ਸ਼ਾਮ ਨੂੰ 5 ਵਜੇ ਤੱਕ ਚੱਲੇਗਾ ਇਹ। ਸ਼ਾਮ ਨੂੰ 5 ਵਜੇ ਚੱਲੇਗਾ। ਤੇ ਇਹਦੇ ਵਿੱਚ ਇਹ ਜ਼ਰੂਰੀ ਸੀ ਅੱਜ ਦਾ, ਇਹ ਵੀ ਜ਼ਰੂਰੀ ਕਿ ਲੋਕਾਂ ਨੂੰ ਪਤਾ ਲੱਗ ਜਾਏ ਕਿ ਅਸੀਂ ਕਾਰਡ ਵੰਡ ਚੁੱਕੇ ਸਾਂ ਪਹਿਲੇ ਸ਼ਾਮ ਦੇ ਪ੍ਰੋਗਰਾਮ ਦੇ। ਅਸੀਂ ਵੈਸੇ ਬਾਕੀ ਹੋਰਡਿੰਗਾਂ ਤੇ ਲਿਖਾ ਤੇ ਦੁਬਾਰਾ, ਤੇ ਜਿਹੜੇ ਮੈਸੇਜ ਉਹ ਅਸੀਂ ਸਾਰੇ ਗਰੁੱਪਾਂ ਵਿੱਚ, ਜਿੰਨੇ ਵੀ ਧਾਰਮਿਕ ਗਰੁੱਪ ਨੇ, ਹੋਰ ਜਿਹੜੇ ਵਾਕਫ ਗਰੁੱਪ ਨੇ, ਸਾਰਿਆਂ 'ਚ ਪਾ ਦਿੱਤਾ ਹੈ। ਤੇ ਉਹ ਤੁਹਾਡਾ ਵੱਡਾ ਗਰੁੱਪ ਆ ਗਿਆ ਹੈ, ਜਿਹੜਾ ਤੁਸੀਂ ਨਾ ਲਿਖ ਦੇਣਾ ਹੈ ਤਾਂ ਕਿ ਲੋਕਾਂ ਨੂੰ ਕੱਲ੍ਹ ਪਤਾ ਲੱਗ ਜਾਵੇ ਕਿ ਜਿਹੜਾ ਇਹ ਸਮਾਗਮ ਹੈ ਜਿਹੜਾ ਸ਼ਾਮ ਦੀ ਬਜਾਏ ਇਹ ਸਵੇਰੇ 8 ਵਜੇ ਤੋਂ ਲੈ ਕੇ ਤੇ 5 ਵਜੇ ਤੱਕ ਹੋਏਗਾ। ਰਾਗੀ ਜਥੇ ਸੇਮ ਜੋ ਕਾਰਡ ਵਿੱਚ ਛਪੇ ਨੇ, ਸਾਰੇ ਉਸ ਤਰ੍ਹਾਂ ਨੇ, ਸਾਰੇ ਜਥੇ ਆ ਰਹੇ ਨੇ। ਇੱਕ ਵਿੱਚ ਐਡ ਹੈ ਸਰਦਾਰ ਭਾਈ ਅਮਨਦੀਪ ਸਿੰਘ, ਉਹ ਪਹਿਲੇ ਰਾਤ ਦੇ ਸਮਾਗਮ 'ਚ ਨਹੀਂ ਸੀਗੇ, ਹੁਣ ਉਹ ਦਿਨ ਦੇ ਸਮਾਗਮ 'ਚ ਆ ਰਹੇ ਨੇ। ਇਹ ਨੋਟ ਕਰ ਲੈਣਾ। ਬਾਕੀ ਇਹ ਸਮਾਗਮ ਜਿਹੜਾ ਜੀ ਅਸੀਂ ਮਨਾਉਂਦੇ ਤਾਂ ਹੀ ਆ, ਦੋ ਮਕਸਦ ਨੇ। ਇੱਕ ਤਾਂ ਸਾਡੀ ਪਨੀਰੀ, ਸਾਡਾ ਜੋ ਵਿਰਸਾ ਹੈ, ਉਹ ਇਹ ਨਾਲ ਜੁੜਿਆ ਰਵੇ, ਆਪਣੇ ਧਰਮ ਨਾਲ ਜੁੜਿਆ ਰਵੇ ਤੇ ਲੋਕਾਂ 'ਚ ਵੀ ਇਹ ਆਵਾਜ਼ ਜਾਵੇ ਕਿ ਅਸੀਂ ਇਹਨਾਂ ਕੰਮਾਂ 'ਚ ਰੁੱਝੇ ਰਹੀਏ, ਕਿ ਅਸੀਂ ਕੋਈ ਸਾਡੇ ਬੱਚੇ, ਸਾਡਾ ਸਮਾਜ ਨਸ਼ਿਆਂ ਵਾਲੇ ਪਾਸੇ ਨਾ ਜਾਵੇ, ਕਿਸੇ ਹੋਰ ਗਲਤ ਪਾਸੇ ਨਾ ਜਾਵੇ ਤੇ ਧਾਰਮਿਕ ਕਾਰਜ ਕਰਨ, ਸਾਰੇ ਧਾਰਮਿਕ ਕਾਰਜਾਂ 'ਚ ਰਹਿਣ, ਤਾਂ ਕਿ ਅਸੀਂ ਇਸ ਕਰਕੇ ਆਪਣਾ ਇਸ ਅਸਲੀ ਮਕਸਦ ਪੂਰਾ ਕਰ ਸਕੀਏ। ਸਾਡੇ ਸੁਸਾਇਟੀ ਦੇ ਨਾਲ ਨਾਲ ਅਸੀਂ ਆਪਣੇ ਨਾਲ ਮਾਤਾ ਕੌਲਾਂ ਜੀ ਹਸਪਤਾਲ ਵੀ ਜੋ ਖੋਲ੍ਹਿਆ ਹੈ, ਉਹ 1980 ਤੋਂ ਖੋਲ੍ਹਿਆ ਹੈ। 1980 ਤੋਂ ਹਸਪਤਾਲ ਚੱਲ ਰਿਹਾ ਹੈ। ਇੱਥੇ ਖੋਲ੍ਹਣ ਤੋਂ ਬਾਅਦ ਹੀ ਅਸੀਂ ਮੁੜ ਕੇ 100 ਫੁੱਟੀ ਰੋਡ, ਜਿਹੜਾ ਤਰਨ ਦਾ ਰੋਡ ਖੁੱਲ੍ਹੇ ਨੇ, ਇਹ ਬਾਅਦ 'ਚ ਖੁੱਲ੍ਹੇ ਨੇ। ਸਾਡੇ ਨਾਲ ਹੀ ਅਟੈਚ ਨੇ ਸਾਰੇ ਸਾਰੇ ਹਸਪਤਾਲ, ਤੇ ਸਭ ਤੋਂ ਪਹਿਲੇ ਇਹੋ ਖੁੱਲ੍ਹਿਆ ਹੈ 1980 ਤੋਂ, ਜਿੱਥੇ ਅਸੀਂ ਬੈਠੇ ਹਾਂ। ਸੋ ਇਸ ਲਈ ਮੇਰੀ ਰਿਕੁਐਸਟ ਹੈ, ਆਪਾਂ ਵੀ ਇਹੋ ਹੀ ਪ੍ਰਚਾਰ ਕਰਨਾ ਹੈ, ਮੀਡੀਆ ਦੇ ਰਾਹੀਂ ਵੀ ਆਪਾਂ ਇਹੋ ਪ੍ਰਚਾਰ ਕਰਨਾ ਚਾਹੁੰਦੇ ਹਾਂ, ਸਾਡੀ ਪਨੀਰੀ, ਸਾਡਾ ਵਿਰਸਾ ਸਾਡੇ ਧਰਮ ਨਾਲ ਜੁੜੇ ਔਰ ਜਿਹੜੇ ਨਸ਼ਿਆਂ ਤੋਂ ਬਹੁਤ ਦੂਰ ਰਵੇ। ਬਹੁਤ ਵੱਡੀ ਇਸ ਵੇਲੇ ਲਾਹਨਤ ਹੈ ਪੰਜਾਬ ਦੇ ਉੱਤੇ ਜੋ ਨਸ਼ਿਆਂ ਵਿੱਚ ਡੁੱਬਿਆ ਪਿਆ ਹੈ ਤੇ ਸਰਕਾਰ ਵੀ ਕੋਸ਼ਿਸ਼ ਕਰ ਰਹੀ ਹੈ, ਲੇਕਿਨ ਅਸੀਂ ਜੇ ਸਾਰੇ ਰਲ ਕੇ ਆਪ ਕਰਾਂਗੇ ਤੇ ਜ਼ਿਆਦਾ ਕੋਸ਼ਿਸ਼ ਹੋਏਗੀ। ਮੈਂ ਚਾਹੁੰਦਾ ਵੀ ਸਾਡੇ ਅਸੀਂ ਆਪ ਹੀ ਜੁੜ ਜਾਈਏ, ਇਹੋ ਜਿਹੇ ਸਮਾਗਮ ਕਰੀਏ ਤਾਂ ਕਿ ਸਮਾਗਮ ਵਿੱਚ ਸਾਰਿਆਂ ਨੂੰ ਆਉਣ ਨਾਲ ਇਹ ਪ੍ਰੇਰਨਾ ਮਿਲੇ ਕਿ ਅਸੀਂ ਗਲਤ ਰਸਤਿਆਂ ਤੋਂ ਦੂਰ ਰਹੀਏ।
ਟਾਈਮ ਦੀ ਤਬਦੀਲੀ, ਬਾਕੀ ਜੱਥੇ ਉਹੀ ਨੇ ਸਾਰੇ। ਸੰਗਤ ਦਾ ਪਤਾ ਲੱਗ ਜਾਵੇ ਕਿ ਸਵੇਰੇ ਟਾਈਮ ਸਿਰ ਆਉਣ ਸਾਰੇ, 8 ਵਜੇ ਤੋਂ ਲੈ ਕੇ 5 ਵਜੇ ਤੱਕ ਹੈ। ਦੋ ਚੀਜ਼ਾਂ ਨਾਲ ਐਡ ਨੇ ਕਿ ਇਹਦੇ ਸੰਬੰਧ ਵਿੱਚ ਹੀ 18 ਤਰੀਕ ਨੂੰ ਐਤਵਾਰ ਅੰਮ੍ਰਿਤਸਰ ਦੀਆਂ ਸਾਰੀਆਂ ਸੁਸਾਇਟੀਆਂ ਦਾ ਸਮਾਗਮ ਇੱਥੇ ਹੀ ਹੈ ਕੌਲਸਰ, ਹਫ਼ਤਾਵਾਰੀ। ਸਾਰੀਆਂ ਸੁਸਾਇਟੀਆਂ ਇੱਥੇ ਆ ਰਹੀਆਂ, ਉਹਨਾਂ ਨੇ ਸੁਖਮਨੀ ਸਾਹਿਬ ਪਾਠਾਂ ਦੀ ਹਾਜ਼ਰੀ ਭਰਨੀ, ਕੀਰਤਨ ਕਰਨਾ ਤੇ ਉਸ ਤੋਂ ਬਾਅਦ ਇੱਕ ਮੈਡੀਕਲ ਕੈਂਪ ਹੈ ਇੱਥੇ ਬਹੁਤ ਜ਼ਰੂਰੀ। ਉਹ medical camp doctor Amarjit Singh Sachdeva, skin specialist, doctor Amriteshwar ਜੋ ਪਲਾਸਟਿਕ ਸਰਜਰੀ ਦੇ ਸਪੈਸ਼ਲਿਸਟ ਨੇ, ਤੇ ਉਹ ਕਿਹੜਾ ਹਸਪਤਾਲ ਹੈ ਜੀ? ਹੈ ਨਹੀਂ, ਹੈ ਲਿਵਾਸਾ, ਲਿਵਾਸਾ ਹਸਪਤਾਲ ਦੀ ਟੀਮ ਸਾਰੀ, ਆਰਥੋ ਦੇ, ਆਈਜ਼ ਦੇ, ਗਾਇਨੀ ਦੇ, ਹੋਰ ਡਾਕਟਰ ਸਾਰੇ ਆ ਰਹੇ ਨੇ। ਇਹਨਾਂ ਨੇ 10 ਵਜੇ ਸ਼ੁਰੂ ਕਰ ਦੇਣਾ ਕੈਂਪ ਇੱਥੇ। ਕੈਂਪ ਹਸਪਤਾਲ ਦੇ ਵਿੱਚ ਹੋਏਗਾ, ਪਾਠ ਹੋਣਗੇ ਕੌਲਸਰ, ਉਸ ਤੋਂ ਬਾਅਦ ਕੈਂਪ ਇੱਥੇ ਹੋਏਗਾ। ਜਿਹੜੇ ਮਰੀਜ਼ ਫਾਇਦਾ ਉਠਾਉਣਾ ਚਾਹਣ, ਬਿਲਕੁਲ ਫ੍ਰੀ ਚੈੱਕਅਪ ਹੋਏਗਾ ਔਰ ਨਾਲ ਹਰ ਡਾਕਟਰ ਨੇ ਦਵਾਈਆਂ ਲੈ ਕੇ ਆਣੀ ਹੈ। ਦਵਾਈਆਂ ਸਾਰੀਆਂ ਇੱਥੋਂ ਹਸਪਤਾਲ ਵੱਲੋਂ ਸਾਰਿਆਂ ਨੂੰ ਫ੍ਰੀ ਦਿੱਤੀਆਂ ਜਾਣਗੀਆਂ। ਇਸ ਲਈ ਇਹਦਾ ਪ੍ਰਚਾਰ ਵੀ ਕਰ ਦਿਓ ਤਾਂ ਕਿ 18 ਤਰੀਕ ਨੂੰ ਲੋੜਵੰਦ ਮਰੀਜ਼ ਇੱਥੋਂ ਦਵਾਈਆਂ ਦੇ ਨਾਲ ਜਿਹੜੇ ਟ੍ਰੇਨਡ ਡਾਕਟਰ ਆਏ ਨੇ, ਬੜੇ ਸਾਰੇ ਸਪੈਸ਼ਲਿਸਟ ਆ ਰਹੇ ਨੇ, ਉਹਨਾਂ ਦਾ ਫਾਇਦਾ ਉਠਾ ਸਕਣ। ਇਸ ਤੋਂ ਬਾਅਦ ਜਿਹੜਾ 20 ਤਰੀਕ ਨੂੰ ਗੁਰਪੁਰਬ ਹੈ, ਅੰਦਰ ਕੌਲਸਰ ਗੁਰਪੁਰਬ ਹੋਏਗਾ, ਬਾਹਰ ਮੇਨ ਗੇਟ ਦੇ ਬਾਹਰ ਅਮਨਦੀਪ ਹਸਪਤਾਲ ਵੱਲੋਂ ਬਲੱਡ ਡੋਨੇਸ਼ਨ ਕੈਂਪ ਲਾਇਆ ਜਾ ਰਿਹਾ। ਉਹਨਾਂ ਨੇ ਇੱਥੇ ਆਣਾ, ਸਾਰੀ ਟੀਮ ਉਹਨਾਂ ਦੀ, ਉਹ ਵੀ ਇੱਥੇ ਬਲੱਡ ਡੋਨੇਸ਼ਨ ਕੈਂਪ ਲੱਗੇਗਾ। ਬਾਕੀ 20 ਤਰੀਕ ਨੂੰ, ਉਹ 20 ਤਰੀਕ ਨੂੰ ਹੈ। 10 ਵਜੇ ਸ਼ੁਰੂ ਹੋ ਜਾਏਗਾ ਜੀ, 10 ਵਜੇ ਤੋਂ ਲੈ ਕੇ ਤੇ ਤਕਰੀਬਨ ਕੰਟੀਨਿਊ। ਜਿਹੜਾ ਇੱਥੇ ਹੈ, ਇਹ 10 ਤੋਂ 2 ਹੈ, ਜਿਹੜਾ ਸਾਡੇ ਹਸਪਤਾਲ ਦਾ 18 ਤਰੀਕ ਵਾਲਾ।
ਦੂਜਾ ਸਾਹਿਬ, 6 ਦਹਾਕਿਆਂ ਤੋਂ ਤੁਹਾਡੀ ਸੁਸਾਇਟੀ ਵਧੀਆ ਕੰਮ ਕਰ ਰਹੀ ਹੈ ਜੀ।
ਹਾਂਜੀ, ਹਾਂਜੀ।
ਹਰ ਸਾਲ ਗੁਰਪੁਰਬ ਮਨਾਉਂਦੇ ਵੱਡੇ ਪੱਧਰ ਤੇ। ਕੀ ਸ਼੍ਰੋਮਣੀ ਕਮੇਟੀ ਵੱਲੋਂ ਕੋਈ ਸਹਿਯੋਗ ਮਿਲਦਾ ਹੈ ਇਹਦੇ ਵਿੱਚ?
ਸ਼੍ਰੋਮਣੀ ਕਮੇਟੀ ਦਾ ਪੂਰਾ ਸਹਿਯੋਗ ਹੈ ਜੀ। ਸ਼੍ਰੋਮਣੀ ਕਮੇਟੀ ਦੀ ਹੋਈ ਸਮਝ ਲਓ ਸਾਰਾ ਆਉਣਾ ਇੰਟਰ ਹੈ ਗੁਰਦੁਆਰਾ, ਲੇਕਿਨ ਸਾਨੂੰ ਹਰ ਸਾਲ ਉਹ ਇਹ ਕਰਦੇ ਨੇ। ਸਾਡੀ ਉਹਨਾਂ ਫਾਈਲ ਪੱਕੀ ਬਣਾਈ ਹੈ ਕਿ ਸਾਨੂੰ ਕਦੀ ਸਾਨੂੰ ਪੁੱਛਣਾ ਨਾ ਪਵੇ, ਆਪਣੇ ਆਪ ਹੀ ਉਹ ਹਰ ਸਾਲ ਸਾਨੂੰ ਇਹ ਫਾਈਲ ਨਾਲ ਜੋੜ ਲੈਂਦੇ ਨੇ ਕਿ ਵੀ ਜੋ ਵੀ ਅਸੀਂ ਇਹਨਾਂ ਕੋਲੋਂ ਸਹਿਯੋਗ ਮੰਗਣੇ ਆ, ਸਾਨੂੰ ਦਿੰਦੇ ਨੇ ਸਾਰਾ।
ਜਥੇਦਾਰ ਜੀ ਵੱਲੋਂ ਜਿਹੜੀ ਧਰਮ ਪ੍ਰਚਾਰ ਲਹਿਰ ਚਲਾਈ ਜਾ ਰਹੀ ਹੈ, ਵੱਖ ਵੱਖ ਜਿਹੜੀ ਸੰਸਥਾਵਾਂ ਵੀ ਚਲਾ ਰਹੇ ਹੋ, ਤੁਸੀਂ ਵੀ ਲੰਬੇ ਸਮੇਂ ਤੋਂ ਧਰਮ ਪ੍ਰਚਾਰ ਵੀ ਕਰ ਰਹੇ ਹੋ, ਕਿੰਨਾ ਕੁ ਲੋੜ ਹੈ ਮੌਕੇ ਜਿਹੜੀ ਮੌਜੂਦਾ ਸਮਾਂ ਕਿਵੇਂ ਦੇਖਦੇ ਹੋ?
ਦੇਖੋ ਜੀ, ਚੱਲ ਰਹੀਆਂ ਲਹਿਰਾਂ ਤਾਂ ਬਹੁਤ ਚੱਲ ਰਹੀਆਂ, ਲੇਕਿਨ ਮੈਂ ਜੋ ਇਹ ਸਮਝਦਾ ਕਿ ਅੱਜ ਮੌਜੂਦਾ ਸਮਾਂ ਦੇ ਵਿੱਚ ਇਹਦੀ ਹੋਰ ਬਹੁਤ ਜ਼ਿਆਦਾ ਜ਼ਰੂਰਤ ਹੈ। ਅਸੀਂ ਬੜੇ ਪਿੱਛੇ ਹਾਂ ਬਹੁਤ। ਰੋਜ਼ ਹੀ ਅਖਬਾਰਾਂ ਪੜ੍ਹਨੇ ਆ, ਤੁਸੀਂ ਮੀਡੀਆ ਵਾਲੇ ਹੋ, ਤੇ ਰੋਜ਼ ਹੀ ਅਖਬਾਰਾਂ ਪੜ੍ਹਨੇ ਆ, ਕੋਈ ਨਸ਼ਿਆਂ ਦੀਆਂ ਮੌਤਾਂ ਹੋ ਰਹੀਆਂ, ਕੋਈ ਨਸ਼ਿਆਂ ਨਾਲ ਬਰਬਾਦ ਪਰਿਵਾਰ ਹੋ ਰਹੇ ਨੇ ਸਾਰੇ। ਉਹ ਪੜ੍ਹ ਕੇ ਬੜਾ ਦੁੱਖ ਹੁੰਦਾ ਹੈ। ਤੇ ਅਸੀਂ ਚਾਹੁੰਦੇ ਹਾਂ ਵੀ ਹੁਣ ਜ਼ਿਆਦਾ ਲੋੜ ਹੈ ਇਸ ਸਮਾਂ। ਦਿਨ ਬ ਦਿਨ, ਦਿਨ ਬ ਦਿਨ, ਬੇਸ਼ੱਕ ਲੋਕੀ ਕਹਿੰਦੇ ਘਟਦਾ ਪਿਆ, ਸਰਕਾਰਾਂ ਕਹਿਣ, ਘਟਦਾ ਕੋਈ ਨਹੀਂ ਪਿਆ, ਇਹ ਦਿਨ ਬ ਦਿਨ ਵੱਧਦਾ ਹੀ ਪਿਆ। ਸੋ ਮੇਰੀ ਤੇ ਇਹੋ ਰਿਕੁਐਸਟ ਹੈ, ਤੁਸੀਂ ਮੀਡੀਆ ਵਾਲੇ ਸਾਰਾ ਸਾਥ ਦਿਓ, ਅਸੀਂ ਪ੍ਰਚਾਰ ਕਰ ਸਕੀਏ।
ਤਾਂ ਸਰ, 20 ਤਰੀਕ ਨੂੰ ਜਿਹੜਾ ਮੇਨ ਸਮਾਗਮ ਹੈ, ਉਹਦੇ ਵਿੱਚ ਕਿਹੜੇ ਕਿਹੜੇ ਸਿੰਘ ਸਾਹਿਬਾਨ, ਕਥਾਵਾਚਕ ਜਾਂ ਜਥੇ ਨੇ ਉਹਨਾਂ ਦੇ ਨਾਮ?
ਹਾਂਜੀ, ਮੇਨ ਭਾਈ ਦਵਿੰਦਰ ਸਿੰਘ ਜੀ ਸੁਹਾਣੇ ਵਾਲੇ ਆ ਰਹੇ ਨੇ, ਭਾਈ ਗੁਰਇਕਬਾਲ ਸਿੰਘ ਜੀ ਜਿਹੜੇ ਸਾਡੇ ਨਾਲ ਸੁਸਾਇਟੀ ਦੇ ਸ਼ੁਰੂ ਤੋਂ ਹੀ ਅਟੈਚ ਨੇ। ਇਸੇ ਸੁਸਾਇਟੀ ਨਾਲ ਭਾਈ ਗੁਰਇਕਬਾਲ ਸਿੰਘ ਇੱਥੋਂ ਦੇ ਮੈਂਬਰ ਨੇ ਤੇ ਉਹ ਪੂਰੀ ਜਾਨ ਲਾਉਂਦੇ ਨੇ ਤਾਂ ਕਿ ਇਸ ਸਮਾਗਮ ਵਿੱਚ ਉਹ ਪੂਰਾ ਸਹਿਯੋਗ ਦੇ ਸਕਣ। ਬਹੁਤ ਵੱਡਾ ਸਹਿਯੋਗ ਹੈ ਉਹਨਾਂ ਦਾ। ਭਾਈ ਅਮਨਦੀਪ ਸਿੰਘ, ਭਾਈ ਮਨਿੰਦਰ ਸਿੰਘ ਹਜ਼ੂਰੀ ਰਾਗੀ ਆ ਰਹੇ ਨੇ, ਭਾਈ ਤਰਜਿੰਦਰ ਸਿੰਘ ਨੇ, ਭਾਈ ਸਰਬਜੀਤ ਸਿੰਘ ਨੇ, ਹੋਰ ਬੀਬੀਆਂ ਦੇ ਜਥੇ ਨੇ, ਜਿਹੜੇ ਸਿੰਘ ਸਾਹਿਬ ਗਿਆਨੀ ਬਲਵਿੰਦਰ ਸਿੰਘ ਜੀ ਜੋ ਇਸ ਵੇਲੇ ਗ੍ਰੰਥੀ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ, ਉਹਨਾਂ ਨੇ ਵੀ ਕਥਾ ਕਰਨੀ ਹੈ ਆ ਕੇ। ਇਸੇ ਤਰ੍ਹਾਂ ਹੋਰ ਜਥੇ ਸਾਰੇ ਸਹਿਯੋਗ ਦੇ ਰਹੇ ਨੇ ਸਾਰੇ।
ਭਾਈ ਤਜਿੰਦਰ ਸਿੰਘ ਜੀ, ਧਾਰਮਿਕ ਸੇਵਾਵਾਂ ਦੇ ਨਾਲ ਨਾਲ ਤੁਹਾਡੀ ਸੁਸਾਇਟੀ ਮੈਡੀਕਲ ਸੇਵਾ ਵੀ ਨਾਲ ਕਰ ਰਹੀ ਹੈ ਬਹੁਤ ਵੱਡੇ ਪੱਧਰ ਤੇ, ਜਿਹਦੀ ਕਿ ਬਹੁਤ ਅੱਜ ਦੇ ਯੁੱਗ 'ਚ ਲੋੜ ਹੈ। ਜਿਹੜੇ ਗਰੀਬ ਲੋੜਵੰਦ ਲੋਕ ਨੇ, ਉਹ ਆਪਣਾ ਇਲਾਜ ਨਹੀਂ ਕਰਾ ਸਕਦੇ। ਤੁਹਾਡਾ ਹਸਪਤਾਲ ਜਿਹੜਾ ਚਲਾ ਰਿਹਾ, ਮੈਂ ਦੱਸ ਦਿਓ ਕਿਸ ਤੋਂ 80 ਤੋਂ, ਇਹ ਕਿਹੜੀਆਂ ਕਿਹੜੀਆਂ ਸੇਵਾਵਾਂ ਨੇ ਤੇ ਔਰ ਬਹੁਤ ਘੱਟ ਖਰਚੇ ਤੇ ਪਰਚੀ ਦੇ ਉੱਤੇ ਸੇਵਾਵਾਂ ਦੇ ਰਹੇ, ਕਿਹੜੀਆਂ ਕਿਹੜੀਆਂ ਸੇਵਾਵਾਂ ਹਸਪਤਾਲ?
ਤਕਰੀਬਨ ਕਿੰਨੇ ਕੁ ਮਰੀਜ਼ ਰੋਜ਼ ਦੇ ਜਿਹੜੇ ਅਟੈਂਡ?
ਇਸ ਹਸਪਤਾਲ ਦੇ 100 ਮਰੀਜ਼ ਡੇਲੀ ਆਉਂਦੇ ਨੇ ਤੇ 10 ਰੁਪਏ ਪਰਚੀ ਹੈ।
ਜੀ।
ਇਹਦੇ ਵਿੱਚ ਡੈਂਟਲ, ਆਰਥੋ ਤੇ ਬੱਚਿਆਂ ਦਾ, ਆਈਜ਼ ਦਾ, ਜਨਰਲ, ਇਹ ਸਾਰੇ ਨਾਲ ਹਸਪੀਟਲ ਦੇ ਵਿੱਚ ਸੇਵਾਵਾਂ ਨਾਲ ਚੱਲਦੀਆਂ ਨੇ।
ਬੱਚਿਆਂ ਦਾ, ਅੱਜ ਦਾ ਫਿਜ਼ੀਓਥੈਰੇਪੀ ਬੜੀ ਵੱਡੀ ਹੈ।
ਫਿਜ਼ੀਓਥੈਰੇਪੀ ਇਹ ਜਿਹੜੀ ਹੈ, ਉਹ ਬਹੁਤ ਹੀ ਲਾਰਜ ਸਕੇਲ ਤੇ ਹੈ। ਸਾਲ ਦੇ ਵਿੱਚ ਅਸੀਂ ਅੱਖਾਂ ਤੇ ਕੈਂਪ ਵੀ ਲਾਉਂਦੇ ਆ, ਜਿਹਦੇ ਵਿੱਚ ਲੋੜਵੰਦ ਮਰੀਜ਼ਾਂ ਦੇ ਆਪਰੇਸ਼ਨ ਵੀ ਹੁੰਦੇ ਨੇ। ਉਹ ਸਾਰੇ ਹੀ ਆਪਰੇਸ਼ਨ ਜਿਹੜੇ ਹੁੰਦੇ ਨੇ, ਉਹ ਸਾਰੇ ਹੀ ਫ੍ਰੀ ਹੁੰਦੇ ਨੇ। ਇਹ ਪਿਛਲੇ ਦਿਨੀਂ ਕੈਂਪ ਲਾਇਆ ਸੀ ਅਸੀਂ ਡੇਰਾ ਸੱਤੋਵਾਲਾ ਵਿਖੇ, ਸੰਤ ਮੱਖਣ ਸਿੰਘ ਜੀ ਜੋ ਇਸ ਦੇ ਮੌਜੂਦਾ ਮੁਖੀ ਨੇ, ਸੰਤ ਅਮਨਦੀਪ ਸਿੰਘ ਜੀ, ਉਹਨਾਂ ਦੇ ਅਸਥਾਨ ਦੇ ਉੱਤੇ ਕੈਂਪ ਲਾਇਆ ਸੀ, ਜਿਹਦੇ ਵਿੱਚ 400 ਦੇ ਲਗਭਗ ਪੇਸ਼ੈਂਟ ਆਏ ਸਨ ਤੇ 60 ਮਰੀਜ਼ ਜਿਨ੍ਹਾਂ ਦੇ ਆਪਰੇਸ਼ਨ ਨਿਕਲਿਆ। ਕੱਲ੍ਹ ਵੀ ਅਸੀਂ 15 ਮਰੀਜ਼ਾਂ ਦੇ ਆਪਰੇਸ਼ਨ ਕਰਾ ਕੀਤੇ ਨੇ, ਜੋ ਕਿ ਨਿਰਮਲ ਜੋਤ ਆਈ ਹਸਪਤਾਲ ਮਾਲ ਰੋਡ ਵਿਖੇ ਹੋਏ।
ਬਹੁਤ ਵੱਡੇ ਪੱਧਰ ਤੇ ਦੇਖਿਆ
ਇਹ 100 ਫੁੱਟੀ ਹਸਪਤਾਲ ਚ ਵਿੱਚ ਮਗਰ ਇਕੱਠਾ ਹੀ ਹਸਪਤਾਲ ਹੈ। ਇੱਥੇ OPD ਹੈ, ਉੱਥੇ ਇੰਡੋਰ ਵੀ ਸਾਰੀ ਹੈ। ਉੱਥੇ ਮੀਟਿੰਗ ਹੋਈ ਸੀ ਕਿ ਉੱਥੇ ਅਸੀਂ ਕੈਂਸਰ ਦਾ ਵੀ ਯੂਨਿਟ ਖੋਲ੍ਹਣ ਜਾ ਰਹੇ ਹਾਂ, ਤਾਂ ਕਿ ਮਰੀਜ਼ਾਂ ਨੂੰ ਬੜੇ ਸਸਤੇ ਨਾਲ, ਪਰਚੀ ਨਾਲ ਇਲਾਜ ਕਰ ਸਕੀਏ। ਡਾਇਲਸਿਸ ਦੀਆਂ ਮਸ਼ੀਨਾਂ ਵੀ ਉੱਥੇ ਲੱਗਣ ਜਾ ਰਹੀਆਂ। ਹਾਂਜੀ, ਉੱਥੇ ਸਾਰਾ ਅਸੀਂ CCU, ICU ਸਾਰਾ ਸਟਾਰਟ ਕਰਤਾ, ਉਹ ਸਟਾਰਟ ਕਰਤਾ 100 ਫੁੱਟੀ ਰੋਡ ਤੇ। ICU ਵੀ ਸਟਾਰਟ ਹੈ, CCU ਵੀ ਸਟਾਰਟ ਹੈ ਤੇ ਹੋਰ ਵੀ ਉਹਦੀਆਂ ਸਹੂਲਤਾਂ ਕਾਫੀ ਉੱਥੇ ਇਸ ਵੇਲੇ ਚੱਲ ਰਹੀ ਹੈ। OPD ਰੋਜ਼ਾਨਾ ਹੁੰਦੀ ਸਰ, ਰੋਜ਼ਾਨਾ ਹੀ।
ਤੇ ਨਿਊਰੋ ਵਗੈਰਾ?
ਨਿਊਰੋ ਦਾ ਅਜੇ ਨਹੀਂ ਹੋ ਸਕਿਆ, ਬੜੀ ਜਲਦੀ ਕਰ ਰਹੇ ਹਾਂ, ਉਹ ਵੀ ਆ ਰਹੇ ਨੇ। ਮੇਰੇ ਖਿਆਲ ਵਿਦਇਨ 3 ਮੰਥਸ ਉਹ ਨਿਊਰੋ ਡਾਕਟਰ ਵੀ ਆਏ।
ਠੀਕ ਹੈ ਸਰ, ਗੁਰਪੁਰਬ ਹੈ ਉਸ 20 ਤਰੀਕ ਨੂੰ ਬਣਾ ਰਹੇ ਹੋ ਸਾਰਾ ਸਾਹਿਬ ਤੇ ਸ਼੍ਰੋਮਣੀ ਕਮੇਟੀ ਵਾਲੇ ਵੀ ਇੱਥੇ ਦਰਬਾਰ ਸਾਹਿਬ ਨਾਲ ਜਲੌ ਵੀ ਲੱਗ ਰਹੇ ਆ?
ਹਾਂਜੀ, ਇਹ ਸ਼ੁਰੂ ਤੋਂ ਪਰੰਪਰਾ ਜੀ, ਕਿਉਂਕਿ ਗੁਰਗੱਦੀ ਮਹਾਰਾਜ ਦੀ ਹੋਈ ਸੀ ਅਕਾਲ ਤਖਤ ਸਾਹਿਬ ਤੇ, ਤੇ ਇਸ ਲਈ ਉਹ ਅਕਾਲ ਤਖਤ ਤੇ ਵੀ ਜ਼ਰੂਰ ਮਨਾਉਂਦੇ ਨੇ। ਅਕਾਲ ਤਖਤ ਤੇ, ਹਰਿਮੰਦਰ ਸਾਹਿਬ, ਬਾਬਾ ਅਟਲ ਰਾਏ ਸਾਹਿਬ ਜਲਾਓ ਲੱਗਦੇ ਨੇ ਜਿਹੜੇ, ਉਹ ਵੀ ਲੱਗਣੇ ਨੇ ਰੂਟੀਨ ਵਾਈਜ਼। ਇਸ ਗੁਰਪੁਰਬ ਤੇ ਲੱਗਦੇ ਹੀ ਲੱਗਦੇ ਨੇ, ਜਲਾਓ ਵੀ ਲੱਗਣੇ ਨੇ।
ਆਤਿਸ਼ਬਾਜ਼ੀ ਦੀਪਮਾਲਾ ਇੱਥੇ
ਆਤਿਸ਼ਬਾਜ਼ੀ ਹੋਏਗੀ ਜੀ, ਜੇ ਪਰੰਪਰਾ ਦਾ ਕੋਈ ਡੀਸੀ ਨੇ ਮਨਾ ਨਾ ਕੀਤਾ ਪਟਾਕਿਆਂ ਪਟੂਕਿਆਂ ਦਾ, ਉਸ ਤਰ੍ਹਾਂ ਦੇ ਆਤਿਸ਼ਬਾਜ਼ੀ ਦਾ ਇੰਤਜ਼ਾਮ ਕੀਤਾ ਹੈ। ਬਾਕੀ ਡੀਸੀ ਦੇ ਮੁਤਾਬਕ, ਜਿਸ ਤਰ੍ਹਾਂ ਡੀਸੀ ਸਾਹਿਬ ਕਹਿਣਗੇ, ਉਸ ਤਰ੍ਹਾਂ ਹੀ ਕਰਾਂਗੇ।